ਧੰਨ ਧੰਨ ਰਾਜਾ ਸਾਹਿਬ ਜੀ ਦੇ ਗੱਦੀ ਦੇ ਵਾਰਿਸ ਪ੍ਰੀਤਮ ਦਾਸ ਜੀ ਦੀ ਚਲਾਈ ਪਰੰਪਰਾ ਅਨੁਸਾਰ ਛਿੰਝ ਮੇਲਾ ਪਿੰਡ ਝਿੰਗੜਾਂ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਲੱਖ ਦੀ ਵੱਡੀ ਰਾਸ਼ੀ ਜਿਹੜੀ ਇਸ ਪਰਿਵਾਰ ਦੇ ਵੱਲੋਂ ਪੁੱਜੀ ਹੋਈ ਹੈ।
ਅੱਜ ਪਿੰਡ ਝਿੰਗੜਾਂ ਵਿਖੇ ਪੀਰ ਬਾਬਾ ਕਰਮ ਸਿੰਘ ਬੱਬਰ ਸਟੇਡੀਅਮ ਵਿਖੇ ਰਾਜਾ ਸਾਹਿਬ ਮਹਾਰਾਜ ਜੀ ਦੇ ਗੱਦੀ ਦੇ ਵਾਰਸ ਮਹਾਰਾਜਾ ਪ੍ਰੀਤਮ ਦਾਸ ਜੀ ਵੱਲੋਂ ਚਲਾਈ ਹੋਈ ਪਰੰਪਰਾ ਦੇ ਅਨੁਸਾਰ ਭਾਰੀ ਛਿੰਝ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ।
ਲੱਖਾ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ ਝਿੰਗੜ, ਸਰਬਜੀਤ ਸਿੰਘ ਜੀ ਸ਼ੇਰਗਿੱਲ, ਦਵਿੰਦਰਪਾਲ ਬੱਲਾ ਜੀ, ਸਰਦਾਰ ਹਰਜਿੰਦਰ ਸਿੰਘ ਜੀ ਸੋਢੀ, ਪਰਮਜੀਤ ਸਿੰਘ ਜੀ ਗਰੇਵਾਲ ਸਾਹਿਬ, ਕਮਲਜੀਤ ਸਿੰਘ ਜੀ ਕੈਰੋਂ, ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਬਾਦਲ ਸਿੰਘ ਜੀ ਮਹਿੰਦੀ ਸਾਡੇ ਧਾਰਮਿਕ ਜਿਹੜੇ ਇਸ ਵੇਲੇ ਸਰਪੰਚ ਸਾਹਿਬ ਨੇ, ਬਹੁਤ ਬਹੁਤ ਸਤਿਕਾਰਯੋਗ ਚਿਹਰੇ ਨੇ।
ਇਹ ਛਿੰਝ ਮੇਲਾ ਤਕਰੀਬਨ ਸੱਤਰ ਅੱਸੀ ਸਾਲ ਤੋਂ ਲਗਭਗ ਪੁਰਾਣਾ ਸਾਰਾ ਛਿੰਝ ਮੇਲਾ ਚੱਲਦਾ, ਜਿਹਦੇ ਵਿੱਚ ਬਹੁਤ ਸਾਰੇ ਐਨ ਆਰ I ਵੀਰਾਂ ਨੇ, ਨਗਰ ਵਾਸੀਆਂ ਨੇ, ਗ੍ਰਾਮ ਪੰਚਾਇਤ ਵੱਲੋਂ ਬਣਦਾ ਯੋਗਦਾਨ ਪਾਇਆ।
ਸਰਦਾਰ ਤੀਰ ਸਿੰਘ ਜੀ ਸਾਡੇ ਜਿੰਦਾ ਸ਼ੇਰਗਿੱਲ ਦੇ ਬਾਪੂ ਜੀ ਪੁੱਜੇ ਹੋਏ ਹੈ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਨਾਲ ਗੋਪੀ ਨੰਬਰ ਸਰਦਾਰ ਇੰਦਰਜੀਤ ਸਿੰਘ ਜੀ, ਦੀਪਾ ਸ਼ੇਰਗਿੱਲ, ਪ੍ਰਦੀਪ ਸ਼ੇਰਗਿੱਲ, ਜਿੰਦਾ ਸ਼ੇਰਗਿੱਲ, ਨਾਲ ਬਿੰਦੂ ਸ਼ੇਰਗਿੱਲ, ਵਿੱਕੀ ਸ਼ੇਰਗਿੱਲ, ਸੁਖਦੀਪ ਭਰਾ ਦਾ ਦਿਲੋਂ ਧੰਨਵਾਦ।
ਬਹੁਤ ਸਾਰੇ ਜਿਹੜੇ ਪਹਿਲਵਾਨ ਆ, ਬੜੀ ਚੋਟੀ ਦੇ ਪਹਿਲਵਾਨ ਸੱਦੇ ਗਏ ਆ। ਜਿਹੜੀਆਂ ਪਟਕੇ ਦੀਆਂ ਪੰਜ ਕੁਸ਼ਤੀਆਂ ਪਟਕੇ ਦੀਆਂ ਜਿਹੜੀਆਂ ਕਰਾਈਆਂ ਜਾਣਗੀਆਂ, ਬਹੁਤ ਵੱਡੇ ਇਨਾਮ ਜਿਹੜੇ ਸਾਰੇ ਇਸ ਕੁਸ਼ਤੀ ਨੂੰ ਦੇ ਰਹੇ।
ਸਰਦਾਰ ਬਹਾਦਰ ਸਿੰਘ ਜੀ ਸ਼ੇਰਗਿੱਲ, ਵਿੱਕੀ ਰੈਪਰ ਡੱਬਾ, ਸਾਹਿਬ ਮੰਗਲ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹਨਾਂ ਨੂੰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹਦੇ ਵਿੱਚ ਹਰਜਿੰਦਰ ਸਿੰਘ ਹੈਪੀ, ਕਮਲਜੀਤ ਸਿੰਘ ਗੋਨਾ, ਕੁਲਵਿੰਦਰ ਸਿੰਘ ਸ਼ੇਰਗਿੱਲ, ਇਹਨਾਂ ਵੱਲੋਂ ਦੋ ਬੁਲਟ ਮੋਟਰਸਾਈਕਲ ਤੇ ਪੰਜਾਹ ਹਜ਼ਾਰ ਰੁਪਇਆ ਦਿੱਤਾ ਗਿਆ।
ਕਮਲਜੀਤ ਸਿੰਘ ਜੀ ਗੋਨਾ, ਕੁਲਵਿੰਦਰ ਸਿੰਘ ਜੀ, ਨਾਲ ਹਰਜਿੰਦਰ ਸਿੰਘ ਜੀ ਹੈ। ਕੱਲੀ ਕੱਲੀ ਸ਼ਖਸੀਅਤ ਦਾ ਦਿਲੋਂ ਸਤਿਕਾਰ। ਆਓ ਅਗਲੀ ਪਰਚੀ ਮੇਰੇ ਕੋਲ ਪੁੱਜ ਗਈ ਹੈ। ਪ੍ਰਿੰਸ ਪਹਿਲਵਾਨ ਜੀ ਮਾਲੂ ਮਜਾਰਾ, ਦੀਪੂ ਪਹਿਲਵਾਨ ਜੀ ਝਿੰਗੜਾ ਖਾੜਾ ਰੈਪਰ ਡੱਬਾ। ਇਹ ਘੜੀਆਂ ਤੇ ਕੁਸ਼ਤੀ ਹੋਣੀਆਂ, ਮੱਲਾਂ ਨੂੰ ਬੇਨਤੀ ਹੈ ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜਾਣ ਮਿਹਰਬਾਨੀ ਕਰਕੇ।
ਸਾਡੇ ਪਰਿਵਾਰ ਵੱਲੋਂ ਜਥੇਦਾਰ ਰਣਜੀਤ ਸਿੰਘ, ਜੀਤ ਸਿੰਘ ਜਰਮਨ ਵੱਲੋਂ ਦੋ ਲੱਖ ਰੁਪਏ ਦੀ ਸੇਵਾ ਦਿੱਤੀ ਗਈ ਆ।
ਨਾਲੇ ਆਪਾਂ ਅਗਲੀ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਕਰਵਾ ਦੇਣੀ ਹੈ।
ਦਿਲਾਵਰ ਸਿੰਘ ਵੱਲੋਂ ਇੱਕ ਲੱਖ ਰੁਪਏ ਦੀ ਸੇਵਾ ਦਿੱਤੀ ਗਈ ਆ।
ਦੋ ਕੁਸ਼ਤੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ ਨੇ। ਕਿ ਸੱਤ ਰਣ ਦੇ ਸੱਤ ਦੇ ਮਰਦ ਜਿਹੜੇ ਉਹ ਸੂਰਮੇ ਮਰਦ ਦਲੇਰ ਹੁੰਦੇ, ਪੀ ਕੇ ਮੁਫਤ ਦੀ ਘਰੇ ਖਰੂਦ ਪਾਵੇ ਉਹਦਾ ਮਿੱਤਰੋ ਮਿੱਟੀ ਦੇ ਸ਼ੇਰ ਹੁੰਦੇ।
ਹੋਰ ਵੀ ਸਰਦਾਰ ਗਗਨਦੀਪ ਸਿੰਘ ਤੇ ਜਗਜੀਤ ਸਿੰਘ ਵੱਲੋਂ ਇੱਕ ਲੱਖ ਤੇਈ ਹਜ਼ਾਰ ਦੀਆਂ ਸੋਨੇ ਦੀਆਂ ਮੁੰਦੀਆਂ ਦੀ ਸੇਵਾ ਦਿੱਤੀ ਗਈ ਆ।
ਕੀ ਦੇਖਣਾ ਭੇਡਾਂ ਬੱਕਰੀਆਂ ਦਾ, ਦੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ।
ਬੰਬੇ ਵਾਲੇ ਪਰਿਵਾਰ ਸਰਜੀਤ ਸਿੰਘ ਵੱਲੋਂ ਇੱਕ ਲੱਖ ਛੇ ਹਜ਼ਾਰ ਸੋਨੇ ਦੀਆਂ ਮੁੰਦੀਆਂ ਨਾਲ ਪਹਿਲਵਾਨਾਂ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਆ।
ਸਰਦਾਰ ਅਵਤਾਰ ਸਿੰਘ ਜੀ ਗੋਲਾ ਅਮਰੀਕਾ ਵਾਲੇ, ਜਿਨ੍ਹਾਂ ਦੇ ਵੱਲੋਂ ਹਰ ਇੱਕ ਜੋੜੀ ਨੂੰ ਵਧੀਆ ਰਾਸ਼ੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਨੇ।
ਸੋ ਬਹੁਤ ਬਹੁਤ ਧੰਨਵਾਦ ਆਏ ਹੋਏ ਦਰਸ਼ਕ ਵੀਰਾਂ ਦਾ ਇਸ ਖੇਡ ਮੇਲੇ ਤੇ ਆਉਣ ਤੇ ਮੈਂ ਗ੍ਰਾਮ ਪੰਚਾਇਤ ਨੂੰ ਜੀ ਆਇਆਂ ਦਾ ਧੰਨਵਾਦ ਕਰਦਾ।
ਬਹੁਤ ਬਹੁਤ ਸਤਿਕਾਰ, ਬਹੁਤ ਵੱਡਾ ਧੰਨਵਾਦ। ਆਓ ਜਲਦੀ ਨਾਲ ਦੀਪੂ ਝਿੰਗੜਾ ਖਾੜਾ ਰੈਫਰ ਡੱਬਾ ਤੇ ਪ੍ਰਿੰਸ ਪਹਿਲਵਾਨ ਜੀ ਮਾਲੂਮ ਯਾਰਾ।
ਬਾਈ, ਪਟਕੇ ਦੀ ਕੁਸ਼ਤੀ ਮਿਰਜ਼ਾ ਰਾਮ ਤੇ ਦਰੇਸ਼ ਗੁਲੀਆ।
ਬਹੁਤ ਵਧੀਆ। ਇੱਕ ਸੂਟ ਤੁਸੀਂ ਇੱਥੇ ਦਾ ਪਤਾ ਕਿ ਕਾਮੇਡੀ
ਪਟਕੇ ਦੀ ਕੁਸ਼ਤੀ ਦਾ ਨਾਮ ਬੁਲਟ ਮੋਟਰਸਾਈਕਲ ਹੈ। ਦੋ ਦੋ ਬੁਲਟ ਮੋਟਰਸਾਈਕਲਾਂ ਤੇ ਕੁਸ਼ਤੀ ਕੀਤੀ ਜਾਏਗੀ।
ਬਹੁਤ ਵਧੀਆ ਕੁਸ਼ਤੀਆਂ ਚ ਗੱਲ ਤੁਸੀਂ ਪੰਜਾਬੀ ਦੇ ਨਾਲ ਕਰ ਲਓ।
ਪਹਿਲੇ ਛਿੰਝਾਂ ਵੀ ਬਹੁਤ ਵਧੀਆ ਛਿੰਝਾਂ ਪਈਆਂ। ਇਹ ਨਗਰ ਜਿਹੜਾ ਐਨ ਆਰ I ਵੀਰਾਂ ਦਾ ਨਗਰ ਆ, ਇਸ ਨਗਰ ਵਿੱਚ ਪਹਿਲਾਂ ਵੀ ਬਹੁਤ ਵੱਡੇ ਵੱਡੇ ਇਨਾਮ ਸਾਰੇ ਦਿੱਤੇ ਆ।
ਸਤਲੁਜ ਜਿਹਦਾ ਬਿਆਸ ਚਨਾਬ ਪਿਆਰੇ, ਰਾਵੀ ਚਾਰਾਂ ਦੀ ਭੈਣ ਦਾ ਖਿਆਲ ਕਰ ਲਓ। ਪਾਣੀ ਪੀ ਕੇ ਧਰਤ ਪੰਜਾਬ ਦੀ ਦਾ, ਜਲ ਕਮਾਂ ਨੂੰ ਪੰਜਾਬ ਦੀ ਭਾਲ ਕਰ ਲਓ।
ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵਧੀਆ ਇਨਾਮ ਦੇਵਾਂਗੇ ਛਿੰਝ ਤੇ।
ਸਿਰੇ ਸਿਰੇ ਸਾਹ ਸਿਰੇ ਤਰ੍ਹਾਂ ਗੇ, ਬੱਚੇ ਬੱਚੇ ਕੋਲੋਂ ਪੁੱਛ ਪੜਤਾਲ ਕਰ ਲਓ।
ਜਿਹੜਾ ਪਹਿਲਵਾਨਾਂ ਨੂੰ, ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹਮ ਹਮਾ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ।
ਬਹੁਤ ਵਧੀਆ ਕੁਸ਼ਤੀਆਂ ਨਾਲ ਬੱਚਿਆਂ ਦੇ ਦਰਮਿਆਨ ਚੱਲ ਰਹੀਆਂ ਨੇ। ਸਾਡੇ ਪ੍ਰਬੰਧਕਾਂ ਦੇ ਵੱਲੋਂ ਵੀ ਇਹ ਬੇਨਤੀ ਹੈ ਵੀ ਜਿਹੜੀਆਂ ਕੁਸ਼ਤੀਆਂ ਸਾਡੇ ਕੋਲ ਪੁੱਜਦੀਆਂ ਨੇ, ਉਹਨਾਂ ਨੂੰ ਸਿਰਫ ਤਿੰਨ ਕਾਲਾਂ ਨੇ, ਬਾਅਦ ਦੇ ਵਿੱਚ ਪਰਚੀ ਕੈਂਸਲ ਹੋ ਜੂ।
ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਆ, ਇਸੇ ਕਰਕੇ ਨੂਰਾਂ ਪੀਰਾਂ ਮਹਾਂਪੁਰਸ਼ਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਚੰਗੇ ਪਾਸੇ ਲਾਉਣ ਲਈ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਅਖਾੜਾ ਦੀ ਜੁਰਤ ਕਰਾਈ ਸੀ।
ਇਸ ਕਰਕੇ ਬੇਨਤੀ ਹੈ ਭਰਾਵਾਂ ਨੂੰ, ਜਦੋਂ ਪਰਚੀ ਤੇ ਨਾਮ ਨਾ ਲਿਖਿਆ ਜਾਂਦਾ, ਮੰਨ ਲਓ ਸਿੱਧਾ ਤਿਆਰੀ ਕਰਕੇ ਵਿੱਚ ਆ ਜਾਓ।
ਇਸੇ ਤਰ੍ਹਾਂ ਉਦਾਸੀ ਗੱਦੀ ਦੇ ਮਾਲਕ ਮਹਾਰਾਜ ਪ੍ਰੀਤਮ ਪਾਤਸ਼ਾਹ ਹੋਏ, ਉਹਨਾਂ ਨੇ ਵੀ ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਲਈ, ਨਸ਼ਿਆਂ ਤੋਂ ਬਚਾਅ ਕਰਨ ਲਈ,
ਆਓ ਜਲਦੀ ਦੇ ਨਾਲ ਪ੍ਰਿੰਸ ਪਹਿਲਵਾਨ ਜੀ ਮਾਲੂ ਮੇਰਾ, ਦੀਪੂ ਪਹਿਲਵਾਨ ਜੀ ਝਿੰਗੜਾ ਖਾੜਾ ਰੈਫਰ ਡੱਬਾ, ਘੜੀਆਂ ਤੇ ਕੁਸ਼ਤੀ ਹੋਵੇਗੀ।
ਹਾਂਜੀ, ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਬੇਨਤੀ ਹੈ, ਚਾਹ ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਤੇ ਗਰਮਾ ਗਰਮ ਜਲੇਬੀਆਂ ਸਾਹਮਣੇ
ਆਪਣੀਆਂ ਸਿਹਤਾਂ ਬਣਾਉਣ ਦੇ ਲਈ, ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਜਿਹੜੇ ਖੇਡ ਮੇਲੇ ਆਯੋਜਿਤ ਕੀਤੇ ਆ, ਛਿੰਝ ਮੇਲੇ ਆਯੋਜਿਤ ਕੀਤੇ ਆ। ਇਸ ਕਰਕੇ ਗੁਰੂਆਂ ਪੀਰ ਮਹਾਰਾਜ ਬਹੁਤ ਵੱਡੀ ਦੇਣ ਹੈ, ਜਿਹੜਾ ਕਿ ਆਪਣੇ ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਵਾਸਤੇ ਜਿਹੜਾ ਗੁਰੂਆਂ ਪੀਰਾਂ ਨੇ ਵੱਡੇ ਉਪਰਾਲੇ ਕੀਤੇ ਆ।
ਔਰ ਪੀਤਾ ਸਿੰਘਾਂ ਦਾ ਸਥਾਨ ਹੈ ਸਾਹਮਣੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ।
ਐਨ ਦੋਨੇ ਮੱਲ ਵੱਡੇ ਆ ਕਿ ਮਿਹਨਤਾਂ ਨਾਲ ਸੰਧੂ ਆ ਫੇਮ ਮਿਲਦੇ, ਤੁੱਕਿਆਂ ਨਾਲ ਕਦੋਂ ਕੋਈ ਸਟਾਰ ਬਣਦਾ ਕਿ ਮੇਰੀ ਕਿਰਦਾਰ ਬਣਦਾ। ਕਾਲਜੇ ਤੇ ਪਾਉਂਦੇ ਨੇ ਝਰੀਟ ਆਪਣੇ ਝਿੜਕੇ, ਕੋਈ ਬਗਾਨਾ ਰੋਸਾ ਨਹੀਂ ਹੁੰਦਾ। ਖੱਚਰਾਂ ਦੀ ਰੇਤ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ।
ਨੂੰ ਬੇਨਤੀ ਵੀ ਚੱਲ ਕੇ ਸਾਡੀ ਕਚਹਿਰੀ ਦੇ ਵਿੱਚ ਜਦੋਂ ਪੁੱਜਦੇ ਆ ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਆਪਾਂ ਸਾਥ ਦਈਏ।
ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਝਿੰਗੜਾਂ ਵਿਖੇ ਜੇ ਸ਼ਾਨਦਾਰ ਸਾਲਾਨਾ ਛਿੰਝ ਮੇਲਾ ਹੋ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਸ਼ਮੀ ਪਹਿਲਵਾਨ, ਜੱਸਾ ਪਹਿਲਵਾਨ ਜੀ ਜਰਮਨ ਗੜ੍ਹਵਾਲ, ਸਾਰਾ ਪਹਿਲਵਾਨ ਜੀ ਰੈਪਰ ਟੱਬਰਾ ਤੇ ਆਰੀਅਨ ਪਹਿਲਵਾਨ ਜੀ ਚਾਂਦਪੁਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਪ੍ਰੀਤਮ ਦਾਸ ਪਾਤਸ਼ਾਹ ਵੱਲੋਂ ਚਲਾਈ ਹੋਈ ਪਰੰਪਰਾ ਦੇ ਅਨੁਸਾਰ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਛਿੰਝ ਮੇਲਾ ਪਿੰਡ ਝਿੰਗੜਾਂ ਵਿਖੇ ਬਹੁਤ ਵੱਡੇ ਲੈਵਲ ਤੇ ਕਰਾਇਆ ਜਾ ਰਿਹਾ, ਜਿਹਦੇ ਵਿੱਚ ਬਹੁਤ ਤਕੜੇ ਨਾਮੀ ਪਹਿਲਵਾਨ ਜਿਹੜੇ ਪਹੁੰਚ ਰਹੇ ਆ ਤੇ ਬਹੁਤ ਤਕੜੇ ਇਨਾਮ ਇਸ ਸਾਲ ਦਿੱਤੇ ਜਾ ਰਹੇ ਆ।
ਇਹ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਹੋ ਤਿਆਰ ਹੋ ਮਿਹਰਬਾਨੀ ਕਰਕੇ। ਬਹੁਤ ਬਹੁਤ ਧੰਨਵਾਦ ਸਰਦਾਰ ਰਣਜੀਤ ਸਿੰਘ ਜੀ ਝੱਗੜ ਸਾਹਿਬ, ਸਾਡੇ ਸਰਪੰਚ ਸਾਹਿਬ ਵੱਲੋਂ ਜਿਹੜੀਆਂ ਵੀ ਸ਼ਖਸੀਅਤਾਂ ਦੇ ਵੱਲੋਂ ਇੱਕ ਰੁਪਈਏ ਤੋਂ ਲੈ ਕੇ ਹਜ਼ਾਰਾਂ ਤੱਕ ਮਾਣ ਤੇ ਸਤਿਕਾਰ ਮਿਲਿਆ ਹੋਇਆ ਹੈ, ਉਹਨਾਂ ਪਰਿਵਾਰਾਂ ਦੇ ਦਿਲੋਂ ਸਤਿਕਾਰ ਕੀਤੇ ਜਾ ਰਹੇ।
ਜਿਸ ਤਰ੍ਹਾਂ ਸਾਡੇ ਕੈਨੇਡਾ ਵਾਲੇ ਤਿੰਨ ਵੀਰਾਂ ਵੱਲੋਂ, ਕੁਲਵਿੰਦਰ ਸਿੰਘ, ਹਰਜਿੰਦਰ ਸਿੰਘ ਹੈਪੀ ਤੇ ਗੋਨੇ ਵੀਰ ਵੱਲੋਂ ਦੋ ਬੁਲਟ ਮੋਟਰਸਾਈਕਲ ਤੇ ਪੰਜਾਹ ਹਜ਼ਾਰ ਰੁਪਈਆ ਜਿਹੜਾ ਫਸਟ ਪ੍ਰਾਈਜ਼ ਜਿਹੜਾ ਦਿੱਤਾ ਜਾ ਰਿਹਾ ਤੇ ਹੋਰ ਵੀ ਚਾਰ ਮੁੰਦਰੀਆਂ ਦਿੱਤੀਆਂ ਜਾ ਰਹੀਆਂ।
ਸਰਦਾਰ ਜਸਵਿੰਦਰ ਸਿੰਘ ਜੀ ਸਾਡੇ ਸਕੱਤਰ ਨੇ ਸਹਿਕਾਰੀ ਬੈਂਕ ਦੇ ਵਿੱਚ ਵੱਡੀ ਜ਼ਿੰਮੇਵਾਰੀ ਉਹਨਾਂ ਵੱਲੋਂ, ਸੈਕਟਰੀ ਸਾਹਿਬ ਦੇ ਵੱਲੋਂ ਬਹੁਤ ਵੱਡਾ ਸਤਿਕਾਰ ਮੇਰੇ ਲਈ।
ਬਹੁਤ ਤਕੜੇ ਤਕੜੇ ਇਨਾਮ ਜਿਹੜੇ ਦਿੱਤੇ ਜਾ ਰਹੇ ਆ।
ਸਾਥ ਵਿੱਚ ਕੁਲਵਿੰਦਰ ਸਿੰਘ ਜੀ ਸਾਡੇ ਘੁੰਮਣ ਸਾਹਿਬ ਜੀ ਬਹੁਤ ਵੱਡੇ ਸਤਿਕਾਰ ਪੁੱਜ ਕੀਤੇ ਆ।
ਸੋ ਜਿੰਨੇ ਵੀ ਸਾਡੇ ਪ੍ਰਬੰਧਕ ਵੀਰ ਆ, ਉਹਨਾਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਜਿੰਨੇ ਸਾਡੇ ਲੰਬੜਦਾਰ ਵੀਰ ਆ ਜਿਹੜੇ ਪੱਟੀਆਂ ਦੇ ਵਿੱਚੋਂ ਢਾਲ ਇਕੱਠੀ ਕਰਕੇ ਇਹ ਪ੍ਰਬੰਧਕ ਕਮੇਟੀ ਨੂੰ ਸਪੁਰਦ ਕਰਦੇ ਆ, ਉਹਨਾਂ ਦਾ, ਆਏ ਹੋਏ ਸਾਰੇ ਦਰਸ਼ਕ ਵੀਰਾਂ ਦਾ ਤੇ ਪ੍ਰਬੰਧਕਾਂ ਨੂੰ ਜੀ ਆਇਆਂ ਆਖਦੇ ਆ ਤੇ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਝਿੰਗੜਾਂ ਦੀ ਛਿੰਝ ਹੈ, ਇਹ ਹੋਰ ਵੀ ਬੁਲੰਦੀਆਂ ਨੂੰ ਛੂਹੇ।
ਪਰ ਆਓ ਅਗਲੀ ਕੁਸ਼ਤੀ ਵਾਲੇ ਮੱਲ ਸਾਡੇ ਪਹਿਲਵਾਨ ਜੀ ਮਾਲ ਗਿਆਰਾਂ, ਜਸ਼ਨ ਪਹਿਲਵਾਨ ਜੀ ਭਾਲਟਾ ਪੁੱਜ ਗਿਆ ਜੀ। ਚਾਰ ਵਾਲੇ ਭਾਜੀ। ਆਓ ਜੀ ਆਓ, ਅਗਲੀ ਕੁਸ਼ਤੀ ਵਾਲੇ ਮੱਲ। ਬੇਨਤੀ ਹੈ ਪਹਿਲਵਾਨਾਂ ਨੂੰ ਸਾਡਾ ਸਾਥ ਦਿਓ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੀਆਂ ਸ਼ਖਸੀਅਤਾਂ ਦਾ, ਜਿੱਥੇ ਸਰਦਾਰ ਜਸ਼ਨ ਸਿੰਘ ਜੀ ਝਿੰਗੜ ਸਾਬਕਾ ਸੰਮਤੀ ਮੈਂਬਰ ਨੇ, ਨਾਲ ਨਿਰਮਲ ਸਿੰਘ ਜੀ ਚੱਡਾ ਸੀਨੀਅਰ ਮੀਤ ਪ੍ਰਧਾਨ ਨੇ ਸਹਿਕਾਰੀ ਸਭਾ ਔਰ ਕਾਮਰੇਡ ਕੁਲਦੀਪ ਸਿੰਘ ਜੀ ਝਿੰਗੜ, ਸਰਦਾਰ ਜਸਵਿੰਦਰ ਸਿੰਘ ਜੀ ਸਕੱਤਰ ਸਾਡੇ ਸਹਿਕਾਰੀ ਸਭਾ ਦੇ ਵਿੱਚ ਵੱਡੀ ਡਿਊਟੀ ਹੈ।
ਸੋ ਸਾਰੇ ਆਏ ਹੋਏ ਪ੍ਰਬੰਧਕ ਵੀਰਾਂ ਵੱਲੋਂ ਤੇ ਆਏ ਹੋਏ ਸਾਰੇ ਦਰਸ਼ਕ ਵੀਰਾਂ ਦਾ ਤੇ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਪਹੁੰਚੇ ਆ, ਮੀਡੀਆ ਵਾਲੇ ਵੀਰ ਪਹੁੰਚੇ ਆ, ਉਹਨਾਂ ਨੂੰ ਜੀ ਆਇਆਂ ਆਖਦੇ ਆ ਤੇ ਬਹੁਤ ਬਹੁਤ ਧੰਨਵਾਦ। ਇਸ ਸਾਲ ਜਿਹੜੀ ਪਟਕੇ ਦੀ ਇੱਕ ਨੰਬਰ ਦੀ ਕੁਸ਼ਤੀ ਆ, ਉਹਦੇ ਵਿੱਚ ਦੋ ਬੁਲਟ ਮੋਟਰਸਾਈਕਲ ਤੇ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਦਿੱਤੀ ਜਾ ਰਹੀ ਆ।
ਸੁਖਜੀਤ ਸਿੰਘ ਜੀ ਬੰਦੇ, ਨਿਰਮਲ ਸਿੰਘ ਜੀ ਮਹਿਮੀ ਸਾਬਕਾ ਮੰਤਰੀ, ਕਸ਼ਮੀਰ ਸਿੰਘ ਜੀ ਪੱਪੂ ਸਾਬਕਾ ਮੀਤ ਪ੍ਰਧਾਨ ਸਹਿਕਾਰੀ ਸਭਾ, ਸਰਦਾਰ ਸੋਹਣ ਸਮਾਰਕ ਜੀ, ਮਲਕੀਤ ਰਾਮ ਜੀ ਲਾਡੀ ਆਪ ਜੀ, ਗੁਰਿੰਦਰ ਸਿੰਘ ਜੀ ਮਿੰਟੂ ਠੇਕੇਦਾਰ ਸਾਹਿਬ, ਮਾਸਟਰ ਅਮਰਜੀਤ ਸਿੰਘ ਜੀ ਕਾਸੇ, ਡਾਕਟਰ ਰਣਜੀਤ ਸਿੰਘ ਜੀ ਦੂਪਾ ਸ਼ੇਰਗਿੱਲ, ਮਿੰਦਾ ਸ਼ੇਰਗਿੱਲ ਜਿਹੜੇ ਕਰਤੀਆਂ ਦੀ ਸੇਵਾ ਕਰ ਰਹੇ ਤੇ ਨਾਲ ਗੁਰੂ ਪੰਡਤ ਜੀ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਆ।
ਦੂਸਰੀ ਜਿਹੜੀ ਪਟਕੇ ਦੀ ਜਿਹੜੇ ਦੋ ਬੁਲਟ ਮੋਟਰਸਾਈਕਲ ਹੈ, ਹਰਜਿੰਦਰ ਸਿੰਘ, ਦੋ ਬੁਲਟ ਮੋਟਰਸਾਈਕਲ ਜਿਹੜੇ ਦਿੱਤੇ ਜਾ ਰਹੇ ਉਹ ਕੈਨੇਡਾ ਵਾਲੇ ਸਾਡੇ ਤਿੰਨੇ ਵੀਰ ਹਰਜਿੰਦਰ ਸਿੰਘ ਹੈਪੀ, ਕੁਲਵਿੰਦਰ ਸਿੰਘ ਤੇ ਗੋਨੇ ਵੀਰ ਵੱਲੋਂ ਦਿੱਤੇ ਜਾ ਰਹੇ ਆ ਤੇ ਨਾਲ ਪੰਜਾਹ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਵੀ ਦਿੱਤੀ ਜਾ ਰਹੀ ਆ।
ਆਓ ਅਗਲੀ ਕੁਸ਼ਤੀ ਵਾਲੇ ਮੱਲ ਜਲਦੀ ਦੇ ਨਾਲ ਮਿਹਰਬਾਨੀ ਕਰਕੇ ਵਿੱਚ ਆ ਜਾਣ।
ਤੇ ਦੂਸਰੇ ਨੰਬਰ ਦੀ ਕੁਸ਼ਤੀ ਤੇ ਦੋ ਮੁੰਦੀਆਂ ਜਿਹੜੀਆਂ ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀਆਂ ਬਣੀਆਂ, ਉਹ ਦੂਏ ਨੰਬਰ ਦੀ ਕੁਸ਼ਤੀ ਕਰਾਈ ਜਾ ਰਹੀ ਆ।
ਬੇਨਤੀ ਆ ਮੱਲਾਂ ਨੂੰ, ਕਿਸੇ ਵੀ ਮੱਲ ਦਾ ਇਹਨਾਂ ਖਿਲਾਫ ਨਹੀਂ ਕੀਤਾ ਜਾਵੇਗਾ। ਆਜੋ ਸ਼ਾਬਾਸ਼, ਅਗਲੀ ਕੁਸ਼ਤੀ ਵਾਲੇ ਮੱਲ।
ਤੀਸਰੇ ਨੰਬਰ ਦੀ ਕੁਸ਼ਤੀ ਦੇ ਵੀ ਜਿਹੜੀਆਂ ਇੱਕ ਲੱਖ ਸੱਤ ਹਜ਼ਾਰ ਰੁਪਏ ਦੀਆਂ ਦੋ ਮੁੰਦੀਆਂ ਬਣੀਆਂ, ਤੀਸਰੇ ਨੰਬਰ ਦੀ ਕੁਸ਼ਤੀ ਕਰਾਈ ਆ।
ਆਹ ਕੁਸ਼ਤੀ ਬਹੁਤ ਵਧੀਆ ਚੱਲ ਰਹੀ ਹੈ। ਪਹਿਲਵਾਨ ਪਹਿਲਵਾਨ ਜੀ ਮਾਲ ਕਰਨ ਦੇ ਅਨੂਰ ਵਾਲੇ ਮੱਲ।
ਜਿਹੜੀਆਂ ਮੁੰਦੀਆਂ ਆ, ਉਹ ਸਾਡੇ ਅਮਰੀਕਾ ਵਾਲੇ ਨੌਜਵਾਨ ਮੁੰਡੇ ਆ, ਝਿੰਗੜਾਂ ਤੋਂ ਹੀ ਆ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ।
ਫਿਰ ਤੋਂ ਪਰਮਿੰਦਰ ਪਹਿਲਵਾਨ ਜੀ ਫਗਵਾੜਾ, ਸੁਰਜੀਤ ਪਹਿਲਵਾਨ ਜੀ ਰੋਹਤਕ ਦੀ ਕੁਸ਼ਤੀ ਜਿਹੜੀ ਚੱਲ ਰਹੀ ਹੈ। ਜਸ਼ਨ ਭਾਲਦਾ ਪੁੱਜ ਗਿਆ।
ਹਾਂਜੀ, ਬਾਰੇ ਸਰ। ਤੀਸਰੇ ਨੰਬਰ ਦੀ ਕੁਸ਼ਤੀ ਵੀ ਜਿਹੜੀ ਆ, ਉਹ ਸਰਜੀਤ ਸਿੰਘ ਬੰਬੇ ਦੇ ਪਰਿਵਾਰ ਵੱਲੋਂ ਦਿੱਤੀ ਕਰਾਈ ਜਾ ਰਹੀ।
ਸ਼ਮੀ ਕਿੱਧਰ ਮਾਲ ਪਹਿਲਾਂ ਇਹ ਕਲਾਸ ਦੀਆਂ ਕੁਸ਼ਤੀਆਂ ਨੇ ਜੱਸਾ ਜਰਮਨ ਗੜ੍ਹਵਾਲ।
ਦੇਖੋ ਜੀ, ਪਹਿਲੇ ਵਾਲੀਆਂ ਤੇ ਛਿੰਝਾਂ ਦੀਆਂ ਹੁਣ ਦੀਆਂ ਬਹੁਤ ਫਰਕ ਹੈ।
ਇੱਕ ਪਾਸੇ ਸ਼ਮੀ ਹੈ, ਇਹ ਲੱਗਦਾ ਰੋਡ ਦਾਇਰੇ ਦੇ ਵਿੱਚ ਜ਼ੋਰ ਪੈਂਦਾ ਹੈ।
ਪਹਿਲਾਂ ਜਿਹੜੇ ਸੇ ਬਹੁਤ ਥੋੜੇ ਇਨਾਮ ਦਿੱਤੇ ਜਾਂਦੇ ਸੀ ਪਹਿਲਵਾਨਾਂ ਨੂੰ, ਇਸ ਵੇਲੇ ਤਾਂ ਛਿੰਝਾਂ ਦੇ ਇਨਾਮ ਵੀ ਬਹੁਤ ਤਕੜੇ ਆ।
ਲਖਵਿੰਦਰ ਸਿੰਘ ਲੱਕੇ ਦਾ ਆਉਣ ਵਾਲੇ ਸਮੇਂ ਦਾ ਸਟਾਰ ਮੱਲ ਹੈ।
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਪਹਿਲੀ ਕੁਸ਼ਤੀ ਜਿਹੜੀ ਆ, ਤਕਰੀਬਨ ਚਾਰ ਲੱਖ ਰੁਪਏ ਤੋਂ ਉੱਪਰ ਦੀ ਕੁਸ਼ਤੀ ਆ ਉਹ।
ਇਸ ਪਾਸੇ ਪੰਜਾਬ ਦੇ ਵਿੱਚੋਂ ਰਣਜੀਤ ਹੈ ਟਾਈਟਲ ਜਿੱਤਿਆ ਹੈ।
ਸੋ ਬਹੁਤ ਵੱਡੇ ਇਨਾਮ ਹੈ ਇਹ।
ਦੂਸਰੇ ਪਾਸੇ ਪਰਮਿੰਦਰ, ਇਹ ਸ਼ਮੀ ਪਹਿਲਵਾਨ ਦਾ ਪੁੱਤ ਹੈ, ਸਾਡਾ ਭਤੀਜ ਹੈ।
ਪਹਿਲੇ ਸਮਿਆਂ ਦੇ ਵਿੱਚ ਪਹਿਲਵਾਨਾਂ ਨੂੰ ਵੀਹ ਪੱਚੀ ਹਜ਼ਾਰ ਦਾ ਪਟਕੇ ਦੀ ਕੁਸ਼ਤੀ ਹੁੰਦੀ ਹੁੰਦੀ ਸੀ। ਸੋ ਹੁਣ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕੁਸ਼ਤੀਆਂ ਦੇ ਵਿੱਚ ਬਹੁਤ ਵੱਡੇ ਇਨਾਮ ਦਿੱਤੇ ਜਾ ਰਹੇ ਆ, ਕਬੱਡੀ ਦੇ ਵਿੱਚ ਬਹੁਤ ਤਕੜੇ ਇਨਾਮ ਦਿੱਤੇ ਜਾ ਰਹੇ ਆ।
ਇਹ ਵੀ ਲਾਲਾ ਜੀ ਜਿਹੜਾ ਪੰਜਾਬ ਦੇ ਵਿੱਚੋਂ ਟਾਈਟਲ ਜਿੱਤਿਆ। ਸ਼ਮੀ ਪਹਿਲਵਾਨ ਜੀ ਫਗਵਾੜਾ ਹੈ, ਉਚੇਚੇ ਤੌਰ ਤੇ ਪਹੁੰਚਦੇ ਹੈ, ਜਿਹਨਾਂ ਦੀ ਕੁਸ਼ਤੀ ਦੇ ਵਿੱਚ।
ਸੋ ਮੈਂ ਸਾਰੇ ਜਿੰਨੇ ਵੀ ਸਾਡੇ ਯੰਗ ਨੌਜਵਾਨ ਵੀਰ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਨਸ਼ਿਆਂ ਨੂੰ ਤਿਆਗ ਕੇ ਉਹ ਗੇਮਾਂ ਦੇ ਪਾਸੇ ਆਓ ਤੇ ਬਹੁਤ ਤਕੜੇ ਦੇਖੋ ਇਨਾਮ ਮਿਲਦੇ ਆ। ਤੁਸੀਂ ਜੱਗ ਦੀ ਸੋਭਾ ਮਿਲਦੀ ਆ, ਮਾਪੇ ਦੀ ਸੋਭਾ ਮਿਲਦੀ ਆ, ਆਪਣੇ ਪੰਜਾਬ ਦਾ ਨਾਂ ਉੱਚਾ ਹੁੰਦਾ, ਆਪਣੇ ਦੇਸ਼ ਦਾ ਨਾਂ ਉੱਚਾ ਹੁੰਦਾ। ਸੋ ਨਸ਼ਿਆਂ ਨੂੰ ਤਿਆਗ ਕੇ ਸੋ ਇਹ ਗੇਮਾਂ ਦੇ ਪਾਸੇ ਆਉਣਾ ਚਾਹੀਦਾ। ਜਿਹੜੇ ਸਾਡੇ ਨੌਜਵਾਨ ਵੀਰ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਆ, ਜਿਸ ਤਰ੍ਹਾਂ ਮੈਂ ਵੀ ਕਬੱਡੀ ਦੇ ਨਾਲ ਤਕਰੀਬਨ ਪੈਂਤੀ ਸਾਲ ਤੋਂ ਜੁੜਿਆ ਆ, ਅਸੀਂ ਕਬੱਡੀ ਦੇ ਵੀ ਬਹੁਤ ਤਕੜੇ ਮੈਚ ਕਰਾਉਂਦੇ ਆ। ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਯਾਦ ਦੇ ਵਿੱਚ ਸਤਾਈ ਤੇ ਅਠਾਈ ਫਰਵਰੀ ਨੂੰ ਦੋ ਹਜ਼ਾਰ ਛੱਬੀ ਨੂੰ ਜਿਹੜਾ ਬਹੁਤ ਤਕੜਾ ਕਬੱਡੀ ਕੱਪ ਕਰਾਇਆ ਜਾ ਰਿਹਾ, ਪਿਛਲੇ ਸਾਲ ਵੀ ਫਰਵਰੀ 'ਚ ਕਰਾਇਆ ਗਿਆ ਸੀ। ਇਸੇ ਤਰ੍ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਕਬੱਡੀ ਦੇ ਮੈਚ ਕਰਾਉਂਦੇ ਆ। ਸੋ ਛਿੰਝ ਮੇਲੇ ਹੁੰਦੇ ਆ, ਕਬੱਡੀਆਂ ਦੇ ਮੈਚ ਹੁੰਦੇ ਆ। ਸੋ ਸਾਡੀ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਨਸ਼ੇ ਨੂੰ ਤਿਆਗ ਕੇ ਗੇਮਾਂ ਦੇ ਪਾਸੇ ਆਓ, ਜਿਹਦੇ ਵਿੱਚ ਇੱਕ ਚੰਗਾ ਰੁਜ਼ਗਾਰ ਵੀ ਆ, ਇਹ ਵੀ ਹੈ ਕਿ ਤੁਹਾਨੂੰ ਮਿਹਨਤ ਦਾ ਮੁੱਲ ਵੀ ਮਿਲਦਾ। ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪਹੁੰਚਦੇ ਆ। ਕਬੱਡੀ ਦੇ ਮੈਚ ਦੁਨੀਆ ਦੇ ਹਰ ਇੱਕ ਕੋਨੇ ਤੇ ਹੁੰਦੇ ਆ, ਉੱਥੇ ਵੀ ਤੁਹਾਨੂੰ ਖੇਲਣ ਦਾ ਮੌਕਾ ਮਿਲਦਾ, ਬਹੁਤ ਤਕੜੇ ਪ੍ਰਾਈਜ਼ ਮਿਲਦੇ ਆ, ਜਹਾਜ਼ਾਂ ਦੇ ਝੂਟੇ ਮਿਲਦੇ ਆ। ਇਸੇ ਤੋਂ ਨਸ਼ਿਆਂ ਦੀ ਦਲਦਲ ਤੋਂ ਬਚ ਕੇ ਇਸ ਪਾਸੇ ਆਉਣਾ ਚਾਹੀਦਾ।
ਐਨ ਆਰ I ਵੀਰਾਂ ਦਾ ਰਘੁਨਾਥ ਸਿੰਘ ਜੀ ਢਿੱਲੋਂ ਕੈਨੇਡੇ ਵਾਲਾ ਪਰਿਵਾਰ ਇਕਵੰਜਾ ਸੌ ਰੁਪਏ, ਕੁਲਦੀਪ ਸਿੰਘ ਜੀ ਗਰੇਵਾਲ ਇੱਕੀ ਸੌ ਰੁਪਏ, ਸੁਖਜੀਤ ਸਿੰਘ ਜੀ, ਸਰਬਜੀਤ ਸਿੰਘ ਜੀ, ਪਮਨਜੀਤ ਸਿੰਘ ਜੀ ਕੈਰੋਂ ਨੰਬਰਦਾਰ ਪਰਿਵਾਰ ਇੱਕੀ ਸੌ ਰੁਪਏ, ਹਰਜਿੰਦਰ ਸਿੰਘ ਜੀ ਸੋਢੀ ਇੱਕੀ ਸੌ ਗੱਲ ਇੱਕੀ ਸੌ ਰੁਪਏ, ਸੰਦੀਪ ਸਿੰਘ ਜੀ ਮਾਨਾ ਪਰਿਵਾਰ ਇੱਕੀ ਸੌ ਰੁਪਏ, ਹਰਦੀਪ ਸਿੰਘ ਜੀ ਸਨ ਆਫ ਮਹਿੰਦਰਪਾਲ ਪੱਕਾ ਮੱਲਾ ਗਿਆਰਾਂ ਸੌ ਰੁਪਏ, ਭੁਪਿੰਦਰ ਸਿੰਘ ਜੀ ਢਿੱਲੋਂ ਗਿਆਰਾਂ ਸੌ ਰੁਪਏ, ਕ੍ਰਿਸ਼ਨ ਲਾਲ ਜੀ ਸੁਪੁੱਤਰ ਕ੍ਰਿਸ਼ਨ ਰਾਮ ਜੀ ਪੱਕਾ ਮਹੱਲਾ ਗਿਆਰਾਂ ਸੌ ਰੁਪਏ, ਕੁਲਵੀਰ ਸਿੰਘ ਸੁਪੁੱਤਰ ਮੱਖਣ ਸਿੰਘ ਜੀ ਕੈਨੇਡਾ ਪੰਜ ਹਜ਼ਾਰ ਰੁਪਏ, ਗੁਰਮੀਤ ਸਿੰਘ ਜੀ ਲੰਬੜਦਾਰ ਗਿਆਰਾਂ ਹਜ਼ਾਰ ਰੁਪਏ, ਚੂੜ ਸਿੰਘ ਜੀ ਸੁਪੁੱਤਰ ਚੰਚਲ ਸਿੰਘ ਜੀ ਇਕਵੰਜਾ ਸੌ ਰੁਪਏ, ਗੁਰਦੇਵ ਸਿੰਘ ਸੁਪੁੱਤਰ ਮਹਿੰਗਾ ਸਿੰਘ ਜੀ ਪੱਚੀ ਸੌ ਰੁਪਏ, ਮਹਾਰਾਜ ਪ੍ਰੀਤਮ ਦਾਸ ਜੀ ਦੇ ਪਰਿਵਾਰ ਵੱਲੋਂ ਗਿਆਰਾਂ ਹਜ਼ਾਰ ਰੁਪਏ, ਅਮਰਜੀਤ ਸਿੰਘ ਜੀ ਰੱਲ ਸੁਪੁੱਤਰ ਹਰਭਜਨ ਸਿੰਘ ਜੀ ਪੰਜ ਹਜ਼ਾਰ ਰੁਪਏ, ਬਹਾਦਰ ਸਿੰਘ ਜੀ ਸੁਪੁੱਤਰ ਸਰਵਣ ਸਿੰਘ ਜੀ ਸ਼ੇਰਗਿੱਲ ਪੰਜ ਹਜ਼ਾਰ ਰੁਪਏ, ਮਨਜੀਤ ਸਿੰਘ ਸੁਪੁੱਤਰ ਗੁਰਮੇਲ ਸਿੰਘ ਜੀ ਪੰਜ ਹਜ਼ਾਰ ਰੁਪਏ, ਸੁਰਿੰਦਰ ਸਿੰਘ ਜੀ ਸੁਰਿੰਦਰ ਸਿੰਘ ਸ਼ਾਦੀ ਸਿੰਘ ਜੀ ਦੋਨੋਂ ਭਰਾ ਸੁਪੁੱਤਰ ਮਹਿੰਗਾ ਸਿੰਘ ਜੀ ਦਸ ਹਜ਼ਾਰ ਰੁਪਏ। ਸੋਹਣ ਸਿੰਘ ਯੂ ਐਸ ਏ ਬੱਜੋਂ ਵਾਲੇ ਪਰਿਵਾਰ ਪੰਜ ਹਜ਼ਾਰ ਰੁਪਏ। ਸੁੱਚਾ ਸਿੰਘ ਸੁਪੁੱਤਰ ਕਰਮ ਸਿੰਘ ਜੀ ਦੋ ਹਜ਼ਾਰ ਰੁਪਏ ਪੱਕਿਆਂ ਵਾਲਾ ਪਰਿਵਾਰ। ਮੰਗਲ ਸਿੰਘ ਸੁਖਦੇਵ ਸਿੰਘ ਸੁਪੁੱਤਰ ਭਾਗ ਸਿੰਘ ਜੀ ਦੋ ਹਜ਼ਾਰ ਰੁਪਏ। ਸੁਖਵਿੰਦਰ ਸਿੰਘ ਜੀ ਮੰਗਾ ਬਾਬਾ ਸਮਾਧਾ ਵਾਲੇ ਇੱਕੀ ਸੌ ਰੁਪਏ। ਸੰਦੀਪ ਸਿੰਘ ਸੁਪੁੱਤਰ ਅਵਤਾਰ ਸਿੰਘ ਜੀ ਗੋਲਾ ਯੂ ਐਸ ਏ ਵਾਲਾ ਪਰਿਵਾਰ ਪੰਜ ਹਜ਼ਾਰ ਰੁਪਏ। ਕਸ਼ਮੀਰ ਸਿੰਘ ਸੁਪੁੱਤਰ ਪਾਖਰ ਸਿੰਘ ਜੀ ਦੋ ਹਜ਼ਾਰ ਰੁਪਏ। ਅਵਤਾਰ ਸਿੰਘ ਸੁਪੁੱਤਰ ਸਰਵਣ ਸਿੰਘ ਜੀ ਯੂਕੇ ਇੱਕੀ ਸੌ ਰੁਪਏ। ਮੱਖਣ ਸਿੰਘ ਜੀ ਸੁਪੁੱਤਰ ਸਤਪਾਲ ਜੀ ਸਕਰੂਲੀ ਵਾਲੇ ਹੁਸ਼ਿਆਰਪੁਰ ਤੋਂ ਗਿਆਰਾਂ ਸੌ ਰੁਪਏ। ਗੁਰਮੇਲ ਸਿੰਘ ਲਹਿਣਾ ਪਰਿਵਾਰ ਉਹਨਾਂ ਦੀ ਯਾਦ 'ਚ ਉਹਨਾਂ ਦੇ ਰਿਸ਼ਤੇਦਾਰ ਚੱਬੋਵਾਲ ਤੋਂ ਪੰਦਰਾਂ ਸੌ ਰੁਪਏ। ਮਹਾਰਾਜ ਕਰਤਾਰ ਦਾਸ ਜੀ ਡੇਰਾ ਨੰਦਨਪੁਰ ਤੋਂ ਇੱਕ ਪਟਕੇ ਦੀ ਹਰ ਸਾਲ ਸੇਵਾ ਹੈ ਸਤਾਰਾਂ ਸੌ ਰੁਪਏ। ਬਹਾਦਰ ਸਿੰਘ ਜੀ ਮਹਿਮੀ ਸਰਪੰਚ ਇੱਕੀ ਸੌ ਰੁਪਏ।
ਸਾਰੇ ਮੱਲ ਸਿਰੇ ਸਿਰੇ ਤੇ ਪੁੱਜੇ। ਗੁਰਲਾਲ ਪਹਿਲਵਾਨ ਜੀ ਮਾਲ ਕਲਾਂ, ਹਨੀਪਾਲ ਪਹਿਲਵਾਨ ਜੀ ਸ਼ੇਰੋਂ, ਇਹ ਬਿਲਕੁਲ ਤਿਆਰ ਬਰ ਤਿਆਰ ਹੋ ਜੀ। ਅਗਲੀ ਕੁਸ਼ਤੀ ਵਾਲੇ ਮੱਲ, ਕਿਸੇ ਵੀ ਮੱਲ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ। ਕੁਸ਼ਤੀਆਂ ਤਿੰਨ ਤੋਂ ਚਾਰ ਚਾਰ ਉੜਦੀ ਹੋਈ ਮਾਂ ਮਿੱਟੀ ਦੀ ਧੂੜ ਹੈ ਕਿ ਵੇਖ ਫਰੀਦਾ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ ਤਾਂ ਤੇਰੀ। ਔਰ ਜਿੱਥੇ ਫਰਵਰੀ ਦੇ ਸਤਾਈ ਤੇ ਅਠਾਈ ਤਰੀਕਾਂ ਹੋਣਗੀਆਂ, ਸਰਦਾਰ ਬਹਾਦਰ ਸਿੰਘ ਜੀ ਸ਼ੇਰਗਿੱਲ ਜਿਨ੍ਹਾਂ ਦੇ ਵੱਲੋਂ ਸੱਦੇ ਪੱਤਰ ਲਾਏ ਜਾ ਰਹੇ ਹੈ ਵੀ ਜਿੱਥੇ ਦੋਨੇ ਫੈਡਰੇਸ਼ਨਾਂ ਭਿੜਨਗੀਆਂ ਖਟਕੜ ਕਲਾਂ ਦੀ ਧਰਤੀ ਦੇ ਵਿੱਚ, ਬਹੁਤ ਵੱਡੇ ਸਤਿਕਾਰ ਜਿਹੜੇ ਦਿੱਤੇ ਜਾਣੇ ਆ। ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਵਿੱਕੀ ਭਰਾ ਰੱਬ ਡੱਬੇ ਵਾਲਾ ਸੱਦੇ ਪੱਤਰ ਲਾ ਰਿਹਾ ਤੇ ਨਾਲ ਬਹਾਦਰ ਸਿੰਘ ਜੀ ਸ਼ੇਰਗਿੱਲ, ਇਹਨਾਂ ਦੀ ਸਾਰੀ ਟੀਮ ਦੇ ਵੱਲੋਂ ਸੱਦੇ ਪੱਤਰ ਲਾਏ ਜਾ ਰਹੇ ਆ ਹੁਣ ਤੋਂ ਹੀ। ਪਰ ਅਗਲੀ ਕੁਸ਼ਤੀ ਸ਼ੀਪਾ ਰੋਡਵੇਜ਼ ਦੇ ਨਾਲ ਗੁਲਾਮ ਪਹਿਲਵਾਨ ਜੀ ਮੈਂਬਰ, ਜਲਦੀ ਨਾਲ ਤਿਆਰ ਬਰ ਤਿਆਰ ਰਹੋ। ਪਰਮਵੀਰ ਪਹਿਲਵਾਨ ਜੀ ਲੱਲੀਆਂ।
ਤੋਂ ਤੋਂ ਸੰਗਤਾਂ ਦੇ ਨਾਲ ਸਾਂਝੀ ਕਰਵਾ ਲੈਂਦੇ ਹੈ। ਮੈਂ ਜਿੱਧਰ ਕਰਾਂਗਾ, ਜਿੰਨਾ ਕੁ ਮੈਨੂੰ ਆਉਂਦਾ, ਮੈਂ ਜ਼ਰੂਰ ਤੁਹਾਡੇ ਨਾਲ ਸਾਂਝ ਪਾਈ ਜਾਵਾਂਗਾ। ਦਸ ਬਾਰਾਂ ਦਿਨ ਜਿਹੜਾ ਹੈ ਉਹ ਲਗਾਤਾਰ ਬਾਰਿਸ਼ ਹੋਈ ਹੈ। ਉਹਦੇ ਅੱਗੇ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ ਔਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਿਹੜੀਆਂ ਅਰਦਾਸਾਂ ਪੂਰਨ ਕੀਤੀਆਂ ਹੈ। ਹੁਣ ਜਿਹੜੇ ਮੱਲ ਸੱਦੇ ਹੋਏ ਹੈ, ਸਾਰੇ ਮੱਲਾਂ ਨੂੰ ਬੇਨਤੀ ਹੈ, ਮੱਲ ਜੀ ਅਖਾੜੇ ਦੇ ਵਿੱਚ ਆ ਜਾਓ। ਜਲ ਵਾਲਾ ਵੀਰ ਜਲ ਦੀ ਸੇਵਾ ਕਰ ਰਿਹਾ ਹੈ। ਮੈਂ ਬੇਨਤੀ ਕਰਾਂਗਾ ਕਿ ਦਸ, ਵੀਹ, ਪੰਜਾਹ, ਸੌ ਦੇ ਨਾਲ ਕੋਈ ਫਰਕ ਨਹੀਂ ਪੈਣਾ ਹੈ। ਮਾਨਤਾਨ ਕਰਦੇ ਜਾਓ, ਪਾਪੀ ਪੇਟ ਦਾ ਸਵਾਲ ਹੈ। ਵੱਖ ਵੱਖ ਚੈਨਲਾਂ ਤੋਂ ਜਿੰਨੇ ਵੀ ਵੀਰ ਪਹੁੰਚੇ ਆ, ਧੰਨਵਾਦ ਹੈ। ਔਰ ਸਾਹਮਣੇ ਕੁਸ਼ਤੀਆਂ ਬਹੁਤ ਹੀ ਵਧੀਆ ਕਰ
ਤਿਆਰ ਬਹੁਤ ਸਤਿਕਾਰ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਰਦਾਰ ਬਿਸ਼ਨ ਦਾਸ ਜੀ, ਸੌਰੀ, ਸਰਦਾਰ ਬਿਸ਼ਨ ਸਿੰਘ ਜੀ ਝਿੰਗੜ, ਸਾਬਕਾ ਮੰਤਰੀ ਮੈਂਬਰ ਨੇ, ਬਹੁਤ ਬਹੁਤ ਧੰਨਵਾਦ। ਨਾਲ ਨਿਰਮਲ ਸਿੰਘ ਜੀ ਟੰਡਾ, ਸੀਨੀਅਰ ਮੀਤ ਪ੍ਰਧਾਨ ਸਹਿਕਾਰੀ ਸਭਾ, ਔਰ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਕਮਲ।
ਹੋ ਗਿਆ ਕੁਸ਼ਤੀ ਚੱਲਦੀ ਨੂੰ ਇੰਨੀ ਗਰਮੀ ਦੇ ਵਿੱਚ। ਬਹੁਤ ਬਹੁਤ ਸਤਿਕਾਰ, ਦਿਲੋਂ ਧੰਨਵਾਦ। ਲਓ, ਤਿੰਨ ਤਿੰਨ ਕੁਸ਼ਤੀਆਂ ਅਖਾੜੇ ਦੇ ਵਿੱਚ। ਜੇਤੂ ਗੜ੍ਹ ਸ਼ੰਕਰ ਤੇ ਹਰਮਨ ਗੋਬਿੰਦ ਦਾਸ ਕਾੜਾ ਫਗਵਾੜਾ, ਪਵਨ ਮਾਲ ਕਲਾਂ ਤੇ ਅਨੂਪ ਪਹਿਲਵਾਨ ਜੀ ਸ਼ੇਰੋਂ, ਇਹ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਹਨ। ਧੋਗੜ ਪਹਿਲਵਾਨ ਜੀ ਮਾਲੋ ਮੀਰਾ ਤੇ ਦੁੱਲਾ ਮੁਗਲਪੁਰ, ਇਹ ਵੀ ਤਿਆਰ ਬਰ ਤਿਆਰ ਹਨ। ਮਿਹਰਬਾਨੀ ਕਰਕੇ। ਪਰ ਇਸ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਚੱਲਦੀ। ਕੁਸ਼ਤੀ ਦੇ ਵਿੱਚੋਂ ਕਹਿੰਦੇ ਮੁੰਡਾ ਇਸੇ ਨਗਰ ਦਾ ਜੇਤੂ, ਤਾੜੀਆਂ ਮਾਰ ਦੋ ਦੀਪੂ ਦੇ ਲਈ। ਮੁੰਡੇ ਨੇ ਸਿਰਾ ਕਰਵਾ ਦਿੱਤਾ। ਵੱਡੀ ਮਿਹਨਤ ਕਰਦਾ ਸਾਬੀ ਭਰਾ ਨੇ, ਵੱਡੇ ਹੌਸਲੇ ਦਿੱਤੇ ਤੇ ਨਾਲ ਸਾਬੇ ਭਰਾ ਨੇ। ਲਓ, ਇਹਨਾਂ ਬੱਚਿਆਂ ਦੇ ਵੱਡਾ ਮਾਣ ਰਹਿੰਦਾ। ਪਰਮਵੀਰ ਪਹਿਲਵਾਨ ਜੀ ਲੱਲੀ ਆਓ, ਆਓ ਮਿਹਰਬਾਨੀ ਕਰਕੇ ਵਿੱਚ ਅਖਾੜੇ ਦੇ। ਤੇ ਬਾਲੀ ਪਹਿਲਵਾਨ ਜੀ ਬਾਬਾ ਫਲਾਈ ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆ ਜਾਣ। ਜੇਤੂ ਗੜ੍ਹਸ਼ੰਕਰ ਤਿਆਰ ਹੈ ਜੀ। ਪਾਉਲ ਕੋਟ ਜਲਦੀ ਪੁੱਜ ਗਿਆ। ਬਾਲੀ ਪਹਿਲਵਾਨ ਜੀ ਕਿੱਧਰ?
ਕਰਕੇ ਜਿਨ੍ਹਾਂ ਜਿਨ੍ਹਾਂ ਦੇ ਨਾਮ ਬੋਲੇ ਆ, ਮੈਂ ਪਹਿਲਾਂ ਤਾਂ ਐਨ ਆਰ I ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਰਦਾਰ ਹਰਜਿੰਦਰ ਸਿੰਘ ਜੀ ਹੈਪੀ, ਕਮਲਜੀਤ ਸਿੰਘ ਜੀ ਗੋਨਾ, ਕੁਲਵਿੰਦਰ ਸਿੰਘ ਜੀ ਜਿੰਦਰ ਕੈਨੇਡੇ ਵਾਲਾ, ਉਹ ਵੀ ਵੀਰ ਸਾਡਾ ਆਇਆ ਹੋਇਆ। ਇਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆਓ, ਆਪਣਾ ਮਾਣ ਸਤਿਕਾਰ ਜਿਹੜਾ ਨਾਲ ਦੀ ਨਾਲ ਅਸੀਂ ਦੇ ਦਈਏ। ਬਾਕੀ ਵੀ ਜਿਹਨਾਂ ਦਾਨੀ ਸੱਜਣਾ ਨੇ ਪੈਸੇ ਸਾਨੂੰ ਦਿੱਤੇ ਆ, ਹੈਲੋ, ਮੈਂ ਹੀ ਮੈਂ ਉਹ ਨਾਂ ਤੁਹਾਨੂੰ ਬੋਲੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ, ਲੰਬੜਦਾਰਾਂ ਨੂੰ ਬੇਨਤੀ ਆ ਕਿ ਤੁਸੀਂ ਪੱਟੀ ਵਿੱਚੋਂ ਮਾਇਆ ਇਕੱਠੀ ਕੀਤੀ ਆ, ਤੁਸੀਂ ਵੀ ਆਪਣਾ ਬਣਦਾ ਮਾਣ ਤੇ ਸਤਿਕਾਰ ਜ਼ਰੂਰ ਪ੍ਰਾਪਤ ਕਰੋ। ਉਹਨਾਂ ਦੇ ਸਰਦਾਰ ਲੱਖਾ ਸਿੰਘ ਜੀ, ਸਾਡੇ ਤਰਸੇਮ ਲਾਲ ਪੰਚ ਸਾਹਿਬ, ਗੁਰਮੀਤ ਸਿੰਘ ਜੀ ਨੰਬਰਦਾਰ, ਇਹਨਾਂ ਨੂੰ ਬੇਨਤੀ ਆ, ਗਿਆਨੀ ਬੁੱਧ ਸਿੰਘ ਜੀ, ਆ ਸਾਰੇ ਜਾਣੇ ਆਪਣੇ ਇਹਨਾਂ ਨੂੰ ਕਰ ਕਮਲਾਂ ਨਾਲ ਮਾਣ ਸਤਿਕਾਰ ਜਿਹੜਾ ਕੀਤਾ ਜਾਵੇ। ਬਾਕੀ ਫਿਰ ਅਗਲੇ ਜਿਹੜੇ ਆ ਹੋਰ ਸੇਵਾਦਾਰਾਂ ਡਿਊਟੀ ਲਾਵਾਂਗੇ। ਵਾਰੀ ਵਾਰੀ ਸਾਰਿਆਂ ਦਾ ਮਾਣ ਸਤਿਕਾਰ ਜ਼ਰੂਰ ਕਰੋ। ਜਿਨ੍ਹਾਂ ਜਿਨ੍ਹਾਂ ਦੇ ਨਾਮ ਬੋਲੇ ਆ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਦਾਨ ਦਿੱਤਾ, ਆ ਕੇ ਆਪ ਆਪਣਾ ਬਣਦਾ ਮਾਣ ਸਤਿਕਾਰ ਸਟੇਜ ਤੋਂ ਜ਼ਰੂਰ ਲੈ ਕੇ ਜਾਵੋ।
ਸਾਡੇ ਵਿੱਚ ਆਉਣ ਵਾਲੇ ਹੈ ਇਹ ਆ ਤਾਜ ਲਾਉਣੇ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਮੁੰਡੇ ਦਾ ਸਰੀਰ ਦੇਖੋ ਕਿੰਨਾ ਦਾ। ਅੱਜ ਤੇ ਆਪਣਾ ਵੀ ਆ ਗਿਆ ਮਾਰੋ ਨਾਲ। ਇੱਕ ਵਾਰੀ ਮੱਲਾਂ ਦੀ ਚੜ੍ਹਦੀ ਕਲਾ ਲਈ ਜ਼ੋਰਦਾਰ ਤਾੜੀ ਮਾਰ ਦਿਓ। ਕੁਸ਼ਤੀ ਕਰਾਂਗੇ ਜੀ ਸ਼ੁਰੂ।
ਸਾਡੇ ਬਹੁਤ ਹੀ ਸਤਿਕਾਰਯੋਗ ਰਮਨ ਸ਼ੇਰਗਿੱਲ ਜੀ ਦਿਆਲਪੁਰ ਤੋਂ ਜੀ, ਰਮਨ ਸ਼ੇਰਗਿੱਲ ਦਿਆਲਪੁਰ ਤੋਂ, ਬੇਨਤੀ ਹੈ ਕਿ ਆ ਕੇ ਆਪਣਾ ਮਾਨ ਸਨਮਾਨ ਨੌਜਵਾਨ ਨੂੰ ਪ੍ਰਾਪਤ ਕਰਨ। ਕੈਨੇਡਾ ਤੋਂ ਆਏ ਆ, ਸਾਡੇ ਬਹੁਤ ਹੀ ਨਜ਼ਦੀਕੀ ਹਰਜਿੰਦਰ ਸਿੰਘ ਦੇ ਰਿਸ਼ਤੇਦਾਰ, ਉਹਨਾਂ ਨੂੰ ਵੀ ਮਾਣ ਸਤਿਕਾਰ ਦਿੱਤਾ ਜਾਣਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਆਏ ਹੋਏ ਦਰਸ਼ਕ ਜੀ ਵੱਲੋਂ, ਨਗਰ ਪੰਚਾਇਤ ਵੱਲੋਂ ਸਭ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਆ ਟੌਪ ਦੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਪੰਡਤ ਜੀ, ਬਿੱਲੂ ਪੰਡਤ ਜੀ, ਆਇਓ ਮੇਰੇ ਲਾਗੇ। ਇੱਥੇ ਕੁਸ਼ਤੀ ਹੋਣੀ ਹੈ ਜੀ। ਆਓ ਬਿੱਲੂ ਪੰਡਤ ਜੀ, ਬਿੱਲੂ ਪੰਡਤ ਜੀ ਆਓ। ਇਹ ਸੋਨੇ ਦੀ ਮੁੰਦਰੀ
ਕਿਸੇ ਕਿਸੇ ਨੂੰ ਸਲਾਮੀ ਦਵਾਈ ਦੀ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ।
ਕਰਾਂ। ਤਾਲਬ ਪਹਿਲਵਾਨ ਜੀ ਬਾਬਾ ਫਲਾਈ ਦਾਦਾ ਸ਼ੇਲਕੇ ਨਗਰ ਦੇ ਵੱਲੋਂ ਕੁਸ਼ਤੀ ਆ। ਦੋਨੇ ਮੱਲ ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜਾਣਾ। ਤੇ ਖੱਬੀਆਂ ਮਾਂ ਸਟੇਜ ਤੇ ਪੁੱਜੀਆਂ ਤੇ ਦਿਲੋਂ ਸਰਕਾਰ ਤੇ ਸਰਦਾਰ ਗੁਰਜੀਤ ਸਿੰਘ ਜੀ ਸਰਦਾਰ ਸਾਹਿਬ ਹਲਕਾ ਇੰਚਾਰਜ ਪੁੱਜਿਆ। ਹਾਂਜੀ ਟਿਕਟ ਸਾਹਿਬ, ਆਓ ਮਾਰੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਲੀ ਸਿੰਘ ਜੀ ਸਰਦਾਰ ਸਾਹਿਬ ਸਾਡੇ ਦਰਮਿਆਨ ਆਏ ਨੇ, ਬਹੁਤ ਬਹੁਤ ਧੰਨਵਾਦ। ਸਿੰਘ ਜੀ ਗੜੀ, ਗੁਰਵਿੰਦਰ ਸਿੰਘ ਜੀ ਮਾਲ, ਬਲਜਿੰਦਰ ਸਿੰਘ ਜੀ ਬਰਾਬਰ, ਬਹੁਤ ਸਾਰੇ ਲੀਡਰ ਸਾਹਿਬਾਨ ਜਿੱਥੇ ਦਰਸ਼ਕ ਵੀ ਆਏ ਨੇ, ਖਿਡਾਰੀ ਆਏ ਨੇ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ। ਸੋ ਅੱਜ ਦੇ ਇਸ ਖੇਡ ਮੇਲੇ ਵਾਸਤੇ ਮੈਂ ਇਸ ਵੇਲੇ ਨਗਰ ਵੀ ਪੂਰਾ ਮੰਗਿਆ ਹੋਇਆ। ਕੁਝ ਸਮੇਂ ਵਾਸਤੇ ਕੁਲਜੀਤ ਸਿੰਘ ਜੀ ਸਾਹਿਬ ਤੁਹਾਨੂੰ ਮੇਲੇ ਵਾਸਤੇ ਵਧਾਈ ਦੇਣਗੇ। ਮਹਾਰਾਜ ਪ੍ਰੀਤਮ ਪਾਤਸ਼ਾਹ ਜੀ ਵੱਲੋਂ ਚਲਾਈ ਹੋਈ ਇਹ ਪਰੰਪਰਾ ਹੈ ਰਾਜਾ ਸਾਹਿਬ ਮਹਾਰਾਜ ਜੀ ਦੀ ਗੱਦੀ ਦੇ ਬਾਅਦ ਮਹਾਰਾਜ ਹਰਜਿੰਦਰ ਸਿੰਘ ਜੀ ਹੈਪੀ, ਕਮਲਜੀਤ ਸਿੰਘ ਜੀ ਗੋਣਾ, ਗੁਰਵਿੰਦਰ ਸਿੰਘ ਜੀ ਬਹਾਦਰ।
ਕਰਵਾਈ ਜਾਣ ਵਾਲੇ ਧੰਨ ਧੰਨ ਮਹਾਰਾਜ ਪ੍ਰੀਤਮ ਦਾਸ ਜੀ ਦੀ ਯਾਦ ਨੂੰ ਸਮਰਪਿਤ ਇਸ ਛਿੰਝ ਮੇਲੇ ਦੀ ਅਗਵਾਈ ਕਰ ਰਹੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਜਥੇਦਾਰ ਸਰਦਾਰ ਰਣਜੀਤ ਸਿੰਘ ਝਿੰਗੜ ਜੀ, ਸਾਬਕਾ ਚੇਅਰਮੈਨ ਸ਼ੂਗਰ ਮਿਲ ਸ਼੍ਰੀ ਭਗਤ ਸਿੰਘ ਨਗਰ, ਹੈੱਡ ਗ੍ਰੰਥੀ ਸਾਹਿਬ ਸਾਡੇ ਬਿੰਦਾ ਸ਼ੇਰਗਿੱਲ ਜੀ, ਦੀਪਾ ਸ਼ੇਰਗਿੱਲ ਜੀ ਮੇਰੇ ਨਾਲ ਬਲਾਕ ਸੰਮਤੀ ਦੇ ਤੌਰ ਤੇ ਮੈਂਬਰ ਦੇ ਤੌਰ ਤੇ ਸੇਵਾ ਕਰਦੇ ਰਹੇ।
ਜੌਂਟੀ ਗੁੱਜਰ ਅਖਾੜਾ ਧੁਲੇਤਾ ਤੇ ਛੋਟਾ ਸਤਨਾਮ, ਇੱਕ ਮਿੰਟ ਦਾ ਟਾਈਮ ਹੈ, ਜਲਦੀ ਨਾਲ ਮੱਲ ਵਿੱਚ ਆਉਣ। ਲਓ ਸਾਹਮਣੇ ਦੇਖਾਂਗੇ ਦਾਦਾ ਸ਼ੇਲਕੇ ਪੁੱਜ ਗਿਆ। ਸਾਰੇ ਨਗਰ ਨੂੰ ਬੇਨਤੀ ਹੈ ਵੀ ਤੁਹਾਡੇ ਪਰਿਵਾਰ ਵੱਲੋਂ ਇਹ ਕੁਸ਼ਤੀ ਆ, ਆਜੋ। ਤੇ ਨਾਲ ਤਾਲਬ ਪਹਿਲਵਾਨ ਜੀ ਬਾਬਾ ਫਲਾਹੀ ਵਿੱਚ ਆਵੇ। ਜੱਗੇ ਵੀਰ ਭੇਜੋ, ਦਾਦਾ ਸ਼ੇਲਕੇ ਪੁੱਜ ਗਿਆ। ਲਾ ਮੁੰਡੇ ਲਈ ਤਾੜੀ ਮਾਰ ਦਿਓ ਜ਼ੋਰਦਾਰ। ਸਾਡੇ ਧੁਲੇਤੇ ਦੇ ਵਿੱਚ ਮੁੰਡਾ ਵੱਡੀ ਮਿਹਨਤ ਕਰਦਾ। ਇਹ ਹੈ ਦਾਦਾ ਪਹਿਲਵਾਨ ਜੀ ਸ਼ੇਲਕੇ ਸਾਡੇ ਦਰਮਿਆਨ ਪੁੱਜ ਗਿਆ। ਤੇ ਮੈਂ ਬੇਨਤੀ ਕਰਾਂ ਜਲਦੀ ਦੇ ਨਾਲ ਤਾਲਬ ਪਹਿਲਵਾਨ ਜੀ ਬਾਬਾ ਫਲਾਹੀ ਵਿੱਚ ਆਉਣ ਤੇ ਸਰਦਾਰ ਰਣਜੀਤ ਸਿੰਘ ਜੀ ਝੰਗੜ ਸਾਹਿਬ, ਲਿਸਟ ਤੁਹਾਡੇ ਕੋਲ ਆ ਤੇ ਸਾਰੀਆਂ ਸ਼ਖਸੀਅਤਾਂ ਆ ਜਾਓ। ਇਹ ਤੁਹਾਡੇ ਨਗਰ ਦੇ ਵੱਲੋਂ ਕੁਸ਼ਤੀ ਹੈ, ਸਾਰੇ ਪਰਿਵਾਰ ਦੇ ਵੱਲੋਂ ਜਿਹੜੀ ਕੁਸ਼ਤੀ ਹੈ, ਝਿੰਗੜਾਂ ਨਗਰ ਦੇ ਵੱਲੋਂ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ।
ਇਹ ਮਹਾਰਾਸ਼ਟਰ ਦਾ ਮੱਲ ਹੈ, ਸ਼ੋਲਾਪੁਰ ਜ਼ਿਲ੍ਹਾ ਹੈ, ਪੂਨਾ ਬਹੁਤ ਹੀ ਵਧੀਆ ਹੈ, ਮਹਾਰਾਸ਼ਟਰ ਦਾ ਬਹੁਤ ਹੀ ਵਧੀਆ ਕਹਿੰਦੇ ਕਿ
ਨਾਲ ਸਰਦਾਰ
ਰਾਜਾ ਸਾਹਿਬ ਮਹਾਰਾਜ ਜੀ ਦੇ ਗੱਦੀ ਦੇ ਵਾਰਸ ਮਹਾਰਾਜ ਪ੍ਰੀਤਮ ਬਾਦਸ਼ਾਹ ਦੀ ਬਰਸੀ ਮਨਾਈ ਜਾ ਰਹੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਲਈ ਗੱਦੀ ਹੈ ਮਹਾਰਾਜ ਪ੍ਰੀਤਮ ਪਾਤਸ਼ਾਹ ਨੂੰ। ਦਿਨ ਦਿਨ ਦੇ ਸਮਾਗਮ ਜਿਹੜੇ ਚੱਲਣਗੇ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਰਾਤ ਦੀਆਂ ਕਵਾਲੀਆਂ ਦਾ ਪ੍ਰੋਗਰਾਮ ਮਹਾਰਾਜ ਜੀ ਦੇ ਘਰ ਅੱਗੇ ਹੋਵੇਗਾ। ਦੂਸਰੇ ਦਿਨ ਦਾ ਕੀਰਤਨ ਦਰਬਾਰ ਹੋਵੇਗਾ। ਮਹਾਰਾਜ ਪ੍ਰੀਤਮ ਪਾਤਸ਼ਾਹ ਜੀ ਦੇ ਘਰ ਅੱਗੇ ਚੜ੍ਹਦੀ ਪੱਟੀ ਚੌਂਤੇ ਤੇ ਕੀਰਤਨ ਦਰਬਾਰ ਸਜਣਗੇ। ਬਹੁਤ ਸਾਰੇ ਰਾਗੀ ਢਾਡੀ ਜਿਹੜੇ ਹਿੱਸਾ ਲੈ ਰਹੇ ਹਨ। ਸੋ ਦੋ ਅਕਤੂਬਰ ਵਾਲੇ ਦਿਨ ਭੋਗ ਤੋਂ ਉਪਰੰਤ ਹਰਭਜਨ ਮਾਨ ਜੀ ਤੇ ਪਹੁੰਚ ਰਹੇ ਹਨ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਰਾਜਾ ਸਾਹਿਬ ਮਹਾਰਾਜ ਜੀ ਦੀ ਬਰਸੀ ਤੇ ਹਾਜ਼ਰੀਆਂ ਭਰੀਆਂ, ਮਹਾਰਾਜ ਪ੍ਰੀਤਮ ਪਾਤਸ਼ਾਹ ਜੀ ਦੇ ਵੀ ਬਰਸੀ ਦੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੌ ਰੁਪਏ, ਹਰਦੀਪ ਕੁਮਾਰ ਸੁੰਦਰ ਗਰੇ ਰਾਮ ਜੀ ਆਸਟ੍ਰੇਲੀਆ ਗਿਆਰਾਂ ਹਜ਼ਾਰ ਰੁਪਏ, ਚਰਨਜੀਤ ਸਿੰਘ ਸੁੰਦਰ ਗੁਰਦੀਪ ਰਾਮ ਜੀ ਗਿਆਰਾਂ ਸੌ ਰੁਪਏ, ਸੁਰਿੰਦਰ ਸਿੰਘ ਸੁਪੁੱਤਰ ਗੁਰਦੀਪ ਰਾਮ ਜੀ ਇਟਲੀ ਵਾਲਾ ਪਰਿਵਾਰ ਇੱਕ ਹਜ਼ਾਰ ਰੁਪਏ, ਰਾਮ ਜੀ ਸਰਪੰਚ ਪਰਿਵਾਰ ਵੱਲੋਂ ਇੱਕੀ ਸੌ ਰੁਪਏ, ਭੁਪਿੰਦਰ ਸਿੰਘ ਜੀ ਸਰਪੰਚ ਸੁਪੁੱਤਰ ਹਰਵਾ- ਹਰਬਲਾ ਸਿੰਘ ਜੀ ਇੱਕੀ ਸੌ ਰੁਪਏ, ਅਮਰਨਾਥ ਸਿੰਘ ਜੀ ਸੁਪੁੱਤਰ ਬ੍ਰਹਮਾ ਰਾਮ ਦੇ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ ਆਈ ਆ। ਤਹਿ ਦਿਲੋਂ ਧੰਨਵਾਦ ਮਹੱਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਮਹਾਰਾਜ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਇੰਦਰਜੀਤ ਸਿੰਘ ਜੀ ਗੋਸਾ।
ਸ਼ਮੀ ਪਹਿਲਵਾਨ ਜੀ ਖੜਾ ਗੋਵਿੰਦਾ ਅਜੇ ਤੱਕ ਮੇਰਾ ਭਰਾ ਦੇ ਵੱਲੋਂ ਪੁੱਜਦਾ ਹੋਇਆ ਤੇ ਇਧਰ ਨਿਗਾਹ ਮਾਰੀਏ, ਦੇਵ ਥਿੰਸਾ ਪੁੱਜ ਗਿਆ ਹੈ। ਨਾਲ ਵਿੱਕੀ ਰੈਪਰ ਡੱਬੇ ਵਾਲਾ ਸਾਡਾ ਖੇਡ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਬੱਡੀ ਦੇ ਲਈ ਲਾਈ ਹੈ। ਸਤਾਈ ਤੇ ਅਠਾਈ ਫਰਵਰੀ ਨੂੰ ਖਟਕੜ ਕਲਾਂ ਦਾ ਵੱਡਾ ਕਬੱਡੀ ਕੱਪ ਹੋਣਾ ਹੈ। ਹੁਣ ਤੋਂ ਸੱਦੇ ਪੱਤਰ ਲਾ ਦਿੱਤੇ ਹੈ। ਪੰਜਾਬ ਪਹਿਲਵਾਨ ਜੀ ਬਾੜੋਵਾਲ ਤੇ ਲਾਲਾ ਮੁਕੰਦਪੁਰ ਹਜੇ ਤੱਕ ਵਿੱਚ ਨਹੀਂ ਆਏ।
ਹਾਂਜੀ, ਦੋਨੇ ਮੱਲਾਂ ਤੋਂ ਜਾਕਰ, ਇੱਕ ਪਾਸੇ ਜੱਟ ਹੈ, ਦੂਸਰੇ ਪਾਸੇ ਵਰਿੰਦਰ ਹੈ। ਅੱਲ੍ਹੜ ਰੇਸ ਹੈ, ਅੱਲ੍ਹੜ ਰੇਸ ਵਿੱਚ ਲਾ ਕੇ।
ਲਾਡੀ ਲੁਧਿਆਣਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਬਣਦਾ ਮਾਨ ਸਨਮਾਨ ਸਟੇਜ ਤੋਂ ਜ਼ਰੂਰ ਪ੍ਰਾਪਤ ਕਰਨ। ਬਾਬਾ ਮੰਗਾ ਜੀ ਝੰਡਾ ਜੀ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਬਾਬਾ ਮੰਗਾ ਜੀ ਝੰਡਾ ਜੀ ਵਾਲੇ ਆਗੇ ਸਟੇਜ ਤੋਂ ਆਪਣਾ ਤੇ ਆਪਣਾ ਮਾਨ ਸਨਮਾਨ ਪ੍ਰਾਪਤ ਕਰੋ ਜੀ। ਆਏ ਹੋਏ ਸਾਰੇ ਨੌਜਵਾਨਾਂ ਨੂੰ ਸਾਡੇ।
ਆਓ ਜਲਦੀ ਦੇ ਨਾਲ ਅੰਕਿਤ ਪਹਿਲਵਾਨ ਜੀ ਬਿਰੜਵਾਲ, ਇੱਕ ਮਿੰਟ ਦਿਓ ਜੀ, ਤੇ ਨਾਲ ਲੱਕੀ ਪਹਿਲਵਾਨ ਜੀ ਕੁਆਲੀ ਨਾਲੇ ਅੱਜ ਫੋਟੋ ਕਰਵਾਉਣੀ ਹੈ। ਇੱਕ ਮਿੰਟ ਇੱਥੇ ਰੁਕ ਲਿਓ, ਜਾਇਓ।